ਹਾਜ਼ਰੀਨ ਤੇ ਹਾਲ ਤੋਂ ਬਾਹਰ ਵੀ ਸਾਡੀਆਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ, ਪ੍ਰੋਫੈਸਰ ਪਰਮਜੀਤ ਰੋਮਾਣਾ, ਲਛਮਣ ਮਲੂਕਾ ਜੀ, ਹਰਿੰਦਰ ਜੀ, ਸਿਮਰਜੀਤ ਬੈਠੇ ਆ। ਪਤਾ ਨਹੀਂ ਬਾਹਰ ਉਹਨਾਂ ਨੂੰ ਗੱਲ ਸੁਣ ਰਹੀ ਆ ਮੇਰੀ ਜਾਂ। ਤੁਸੀਂ ਹੁਣ ਦੋ ਕਹਾਣੀਆਂ ਸੁਣੀਆਂ। ਕਹਾਣੀ ਬਾਰੇ ਅਸੀਂ ਸਿਰਫ ਇਹਨਾਂ ਨੂੰ ਇੱਕ ਆਊਟਲਾਈਨ 10 ਕੁ ਲਾਈਨਾਂ ਦੀ ਦਿੱਤੀ ਸੀ। ਉਹ ਆਊਟਲਾਈਨ ਇਹ ਸੀ ਕਿ ਪਰਿਵਾਰ ਦੀਆਂ ਦੋ ਕੁੜੀਆਂ, ਵੱਡੀ ਵਿਆਹੀ ਗਈ, ਛੋਟੀ ਨੇ ਪੜ੍ਹਾਈ ਮੁਕੰਮਲ ਕੀਤੀ, ਪਰ ਯੋਗ ਵਰ ਨਹੀਂ ਸੀ ਮਿਲ ਰਿਹਾ। ਘਰ ਦੇ ਜੋਤਸ਼ੀ ਕੋਲ ਗਏ, ਜੋਤਸ਼ੀ ਨੇ ਦੱਸਿਆ ਕਿ ਵਿਆਹ ਤਾਂ ਹੋਊਗਾ ਪਰ ਪਹਿਲਾ ਪਤੀ ਮਰ ਜੂਗਾ। ਇਹਦਾ ਫਿਰ ਉਹਨੇ ਉਪਾਅ ਦੱਸਿਆ ਵੀ ਉਹ ਤੁਲਸੀ ਦੇ ਬੂਟੇ ਨਾਲ ਵਿਆਹ ਕਰ ਦਿਓ, ਪਰ ਕੁੜੀ ਦੇ ਮਨ ਦੇ ਵਿੱਚੋਂ ਉਸ ਰਸਮ ਦਾ ਕੋਈ ਮਤਲਬ ਅਸਰ ਨਾ ਹੋਇਆ ਤੇ ਉਹ ਮਾਨਸਿਕ ਰੋਗੀ ਹੋ ਗਈ। ਉਦੋਂ ਬਾਅਦ ਤਰਕਸ਼ੀਲ ਸੁਸਾਇਟੀ ਦੇ ਮਾਨਸਿਕ ਮਸ਼ਵਰਾ ਕੇਂਦਰ ਵਿੱਚ ਲਿਆਂਦੀ ਗਈ। ਸੱਚੀ ਕਹਾਣੀ ਹੈ ਇਹ। ਰਾਮ ਸਿੰਘ ਨਿਰਮਾਣ ਸਾਡੇ ਚੁੱਘੇ ਕਲਾਂ ਤੋਂ ਆ, ਉਹਨਾਂ ਨੇ ਇਹ ਕੇਸ ਹੱਲ ਕੀਤਾ ਤੇ ਉਦੋਂ ਬਾਅਦ ਉਹ ਠੀਕ ਵਸਦੀ ਰਸਦੀ ਹੈ, ਕਈ ਸਾਲ ਹੋ ਗਏ। ਇੰਨੀ ਕੁ ਆਊਟਲਾਈਨ ਜਿਹੜੀ ਆ, ਇੰਨੀ ਕੁ ਆਊਟਲਾਈਨ ਹੀ ਜਸਪਾਲ ਮਾਨਖੇੜਾ ਨੂੰ ਸੁਣਾਈ ਸੀਗੀ ਤੇ ਇੰਨੀ ਕੁ ਆਊਟਲਾਈਨ ਇੱਕ AI platform ਆ ਗਰੋਕ, ਉਹਨੂੰ ਮੈਂ ਲਿਖੀ ਸੀਗੀ। ਦੋਵੇਂ ਕਹਾਣੀਆਂ ਤੁਹਾਡੇ ਸਾਹਮਣੇ ਆ, ਤੁਸੀਂ ਪੜ੍ਹੀਆਂ। ਇਹਦੇ ਬਾਰੇ ਤੁਸੀਂ ਬਾਅਦ ਦੇ ਵਿੱਚ ਜ਼ਰੂਰ ਚਰਚਾ ਕਰਨੀ ਆ ਵੀ ਦੋਵਾਂ ਕਹਾਣੀਆਂ ਦੇ ਵਿੱਚ ਕੀ ਤੁਹਾਨੂੰ ਕਿਹੜੀ ਵਧੀਆ ਲੱਗੀ, ਕੀ ਫਰਕ ਲੱਗਿਆ। ਮੈਨੂੰ ਐਉਂ ਲੱਗਦਾ ਵੀ ਕਿਸੇ ਸਮੇਂ ਜਿਹੜੇ ਆ ਮੋਤੀ ਇਕੱਲੇ ਕੁਦਰਤੀ ਮੋਤੀ ਹੁੰਦੇ ਸੀਗੇ। ਸਿੱਪੀ ਦੇ ਵਿੱਚ ਕਦੇ ਕੋਈ ਕਣ, ਰੇਤ ਦਾ ਕਣ ਡਿੱਗ ਪੈਂਦਾ ਤੇ ਕਿਸੇ ਕਿਸੇ ਸਿੱਪੀ 'ਚ ਉਹਦੇ ਦੁਆਲੇ ਉਹ ਆਪਦਾ ਇੱਕ ਲੇਸਦਾਰ ਮਾਦਾ ਕੱਢਦੀ ਵੀ ਉਹਦੇ ਚੁਭੇ ਨਾ, ਤੇ ਉਹਦੇ ਤੋਂ ਮੋਤੀ ਬਣਦਾ ਸੀ, ਉਹਨੂੰ ਅਸਲ ਮੋਤੀ ਕਹਿੰਦੇ ਸੀਗੇ। ਉਦੋਂ ਬਾਅਦ ਜਦੋਂ ਉਹਦਾ ਭੇਦ ਪਤਾ ਲੱਗ ਗਿਆ ਤਾਂ ਉਹ ਨਕਲੀ ਮੋਤੀ ਬਣਾਉਣ ਲੱਗ ਪਏ, ਜਿਵੇਂ ਕਿ ਆਮ ਹੁੰਦਾ। ਪਰ ਉਹ ਅਸਲੀ ਤੇ ਨਕਲੀ ਦੀ ਪਛਾਣ ਕੋਈ ਜੌਹਰੀ ਕਰ ਸਕਦਾ। ਇਵੇਂ ਮੈਨੂੰ ਲੱਗਦਾ ਕਿ ਹੁਣ ਜਿਹੜੀ AI ਨੇ ਕਹਾਣੀਆਂ ਲਿਖਣੀਆਂ ਤੇ ਜਿਹੜੀਆਂ ਸਾਡੇ ਲੇਖਕਾਂ ਨੇ ਲਿਖਣੀਆਂ, ਉਹਦੇ ਚੋਂ ਵੀ ਜਿਹੜੇ ਚੰਗੇ ਸਾਹਿਤਕ ਜੌਹਰੀ ਆ, ਉਹ ਵੀ ਪਛਾਣ ਕਰ ਸਕਣਗੇ ਵੀ ਕਿਹੜੀ ਸਹੀ ਆ, ਵਧੀਆ। ਮੈਂ ਇਸ ਕਹਾਣੀ ਬਾਰੇ ਵੀ ਕੱਲ੍ਹ ਸਾਡੀ ਸਟੇਟ ਵਰਕਿੰਗ ਕਮੇਟੀ ਮੀਟਿੰਗ ਸੀ, 20-25 ਜਾਣੇ ਸੀਗੇ ਤੇ ਕੁਦਰਤੀ ਇਹ ਗੱਲ ਚੱਲਣੀ ਸੀਗੀ। ਉੱਥੇ ਮੈਂ ਪੁੱਛਿਆ ਕਿ ਤੁਹਾਨੂੰ ਦੋਵਾਂ ਚੋਂ ਕਿਹੜੀ ਠੀਕ ਲੱਗੀ, ਵਧੀਆ ਲੱਗੀ? ਉਹਦੇ ਚੋਂ ਮੈਂ ਵੇਖਿਆ ਵੀ ਜਿਹੜੇ ਬੰਦੇ ਸਾਹਿਤਕ ਮੱਸ ਰੱਖਣ ਵਾਲੇ ਆ, ਉਹਨਾਂ ਨੇ ਤਾਂ ਮਤਲਬ ਸਪਸ਼ਟ ਹੀ ਕਿਹਾ ਕਿ ਜਿਹੜੀ ਮਾਨਖੇੜੇ ਹੋਰਾਂ ਵਾਲੀ ਕਹਾਣੀ, ਅਸਲ ਕਹਾਣੀ ਤਾਂ ਉਹੀ ਆ, ਉਹਦੇ 'ਚ ਉਹਨਾਂ ਨੇ ਸਾਰਾ ਮਾਹੌਲ ਬਣਾਇਆ, ਉਹਨਾਂ ਦੇ ਪਰਿਵਾਰ ਦਾ ਮਾਹੌਲ ਬਣਾਇਆ ਆ। ਪਰ ਜਿਹੜੇ ਸਾਹਿਤ ਨਹੀਂ ਪੜ੍ਹਦੇ, ਉਹਨਾਂ ਇੱਕ ਦੋਵਾਂ ਨੇ ਇਹ ਕਿਹਾ ਵੀ ਉਹ ਮਾਨਖੇੜੇ ਵਾਲੀ ਕਹਾਣੀ ਤੋਂ ਕਿੰਨਾ ਹੀ ਕੁਛ ਐਵੇਂ ਲਿਖਤਾ, ਗਰੋਕ ਨੇ ਬਸ ਗੱਲ ਕਰਤੀ ਜਿਹੜੀ ਹੈਗੀ ਆ ਸਿੰਪਲ, ਵੀ ਉਹ ਜਿਹੜਾ ਹੈਗਾ AI ਦੇ ਵਿੱਚ ਉਹ ਗੱਲ ਤਾਂ ਸਾਰੀ ਆ ਗਈ, ਉਹ ਅੱਧੇ ਇੱਕ ਪੇਜ ਦੇ ਵਿੱਚ ਹੀ, ਇਹ ਚਾਰ ਪੇਜ ਲੱਗੇ ਆ।
ਮੈਨੂੰ ਇੱਥੇ ਇੱਕ ਇਹ ਵੀ ਖਤਰਾ ਹੋਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਨਾ ਹੋਵੇ ਕਿ ਸਾਡੀ ਜਿਹੜੀ ਸਿਰਜਣਾਤਮਕ ਸਮਰੱਥਾ ਹੈ, ਉਹਦੇ ਤੋਂ ਹੀ ਸਾਡੀ ਨਵੀਂ ਪੀੜ੍ਹੀ ਜਿਹੜੀ ਆ ਉਹ ਪਾਸੇ ਹੋ ਜੇ। ਜਿਵੇਂ ਪੁਰਾਣੇ ਰਸ਼ੀਅਨ ਨਾਵਲ ਹੁੰਦੇ ਸੀ, ਉਹਨਾਂ 'ਚ ਬੜਾ ਮਾਹੌਲ ਦਾ ਚਿਤਰਨ ਹੁੰਦਾ ਸੀ, ਕਈ ਕਈ ਸਫ਼ੇ ਉਹ ਵਾਤਾਵਰਨ ਦਾ ਜਾਂ ਉਹ ਹੀ ਹੁੰਦਾ ਸੀਗਾ। ਅੱਜ ਕੱਲ੍ਹ ਸਾਨੂੰ ਉਹ ਪੜ੍ਹਨਾ ਜਿਹੜਾ ਹੈਗਾ ਸਾਡੀ ਨਵੀਂ ਪੀੜ੍ਹੀ ਨੂੰ ਬੜਾ ਉਹ ਬੋਰ ਲੱਗਦਾ ਹੈਗਾ। ਤੇ ਮੈਨੂੰ ਇੱਕ ਉਹ ਜਿਹੜੀ ਸਾਡੀ ਕੱਲ੍ਹ ਗੱਲਬਾਤ ਹੋਈ, ਉਹਦੇ 'ਚੋਂ ਇਹ ਵੀ ਲੱਗਿਆ ਕਿ ਕਿਤੇ ਐਂ ਨਾ ਹੋ ਜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਏ.ਆਈ. ਦੀਆਂ ਸਿੱਧੀਆਂ ਜਿਹੀਆਂ ਕਹਾਣੀਆਂ, ਉਹ ਸਾਨੂੰ ਲੱਗਣ ਵੀ ਗੱਲ ਦਾ ਪਤਾ ਲੱਗ ਗਿਆ, ਤੇ ਜਿਹੜਾ ਸਾਹਿਤ ਦਾ ਉਹ ਪੂਰਾ ਉਹਦੀ ਸ਼ੈਲੀ ਦਾ ਆਨੰਦ ਮਾਣਨਾ ਹੁੰਦਾ, ਉਹਦੇ ਤੋਂ ਅਸੀਂ ਵਾਂਝੇ ਹੋ ਜਾਈਏ। ਚਲੋ, ਇਸ ਬਾਰੇ ਇਹ ਤੁਹਾਡਾ ਸਾਹਿਤ ਸਭਾ ਦਾ, ਸਾਹਿਤਕ ਬੰਦਿਆਂ ਦਾ ਖੇਤਰ ਆ, ਤੁਸੀਂ ਇਹਦੇ ਤੇ ਬਾਅਦ ਦੇ ਵਿੱਚ ਹੋਰ ਚਰਚਾ ਕਰੋਗੇ। ਸੋ ਮੇਰੀ ਡਿਊਟੀ ਤਾਂ ਇਹ ਲਾਈ ਸੀ ਕਿ ਤੁਸੀਂ ਥੋੜ੍ਹਾ ਜਿਹਾ ਏ.ਆਈ. ਬਾਰੇ ਕੁਛ ਦੱਸਣਾ ਹੈ।